ਸਤਿ ਸ਼੍ਰੀ ਅਕਾਲ ਜੀ, ਤੁਹਾਡਾ RAAZ Punjabi kahaniyan ਵਿੱਚ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ ਕਹਾਣੀ ਅਧੂਰੀ ਸੁਹਾਗਰਾਤ ਦਾ ਦੂਸਰਾ ਭਾਗ। ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਵੀਡੀਓ ਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਆਪਣੀ ਗੱਲ ਯਾਦ ਕਰਦੀ ਹੋਈ ਸੱਬੋ ਦੇ ਅੱਖਾਂ ਵਿੱਚ ਪਾਣੀ ਆ ਗਿਆ। ਉਸ ਨੇ ਆਪਣੇ ਨਾਲ ਸੋਈ ਪ੍ਰੀਤੀ ਵੱਲ ਦੇਖਿਆ ਤਾਂ ਉਹ ਗੂੜ੍ਹੀ ਨੀਂਦ ਵਿੱਚ ਸੀ। ਸੱਬੋ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਉਸ ਦਾ ਹੰਝੂ ਅੱਖ ਬੰਦ ਹੁੰਦੇ ਹੀ ਗੱਲ੍ਹ ਤੇ ਹੁੰਦੇ ਹੋਏ ਹੌਲੀ-ਹੌਲੀ ਕੰਨ ਕੋਲ ਪਹੁੰਚ ਕੇ ਬਿਸਤਰ ਤੇ ਡਿੱਗਣ ਲੱਗੇ। ਇਹ ਹੰਝੂ ਦੀ ਧਾਰਾ ਥੋੜ੍ਹੀ ਤੇਜ਼ ਹੋ ਗਈ। ਜਦੋਂ ਸੱਬੋ ਨੇ ਆਪਣੇ ਹੱਥ ਨਾਲ ਹੰਝੂ ਨੂੰ ਸਾਫ਼ ਕੀਤਾ ਤਾਂ ਉਸ ਦੇ ਹੱਥ ਲਾਲ ਹੋ ਗਏ। ਉਸ ਨੇ ਝੱਟ ਉੱਠ ਕੇ ਸ਼ੀਸ਼ੇ ਵਿੱਚ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਲਹੂ ਦੇ ਹੰਝੂ ਆ ਰਹੇ ਸੀ। ਉਹ ਡਰ ਕੇ ਜ਼ਮੀਨ ਤੇ ਡਿੱਗ ਗਈ। ਜ਼ਮੀਨ ਤੇ ਡਿੱਗਦੇ ਹੀ ਉਹ ਦੇਖਦੀ ਹੈ ਕਿ ਉਹ ਆਪਣੇ ਕਮਰੇ ਵਿੱਚ ਨਹੀਂ ਹੈ। ਚਾਰੇ ਪਾਸੇ ਹਨੇਰਾ ਹੀ ਸੀ। ਉਹ ਉੱਠ ਕੇ ਭੱਜਣ ਲੱਗੀ ਤਾਂ ਉਸ ਦੀਆਂ ਦੋਵੇਂ ਲੱਤਾਂ ਨੂੰ ਸੰਗਲ ਪੈ ਗਏ। ਉਹ ਖੜ੍ਹੀ ਸੀ ਇੱਕ ਇੱਕ ਜਗ੍ਹਾ ਤੇ ਦੂਰ ਤੋਂ ਇੱਕ ਮਸ਼ਾਲ ਲੈ ਕੇ ਔਰਤ ਆਉਂਦੀ ਦਿਖਾਈ ਦਿੱਤੀ। ਉਸ ਨੇ ਚਿੱਟੇ ਰੰਗ ਦੇ ਕੱਪੜੇ ਪਾਏ ਸੀ, ਹੱਥ ਵਿੱਚ ਮਸ਼ਾਲ ਸੀ। ਉਸ ਦੇ ਪੂਰੇ ਚਿਹਰੇ ਤੇ ਵਾਲ ਸੀ। ਦੂਜੇ ਹੱਥ ਵਿੱਚ ਇੱਕ ਰੱਸੀ ਫੜੀ ਹੋਈ ਸੀ। ਪਹਿਲਾਂ ਉਸ ਦੇ ਪੈਰੀਂ ਪਾਈਆਂ ਝਾਂਜਰਾਂ ਦੀ ਆਵਾਜ਼ ਆ ਰਹੀ ਸੀ। ਜਿਵੇਂ-ਜਿਵੇਂ ਉਹ ਨੇੜੇ ਆਉਂਦੀ ਗਈ, ਉਸ ਦੇ ਪਿੱਛੇ ਇੱਕ ਘੋੜੀ ਤੇ ਦੁਲ੍ਹੇ ਦੇ ਕੱਪੜਿਆਂ ਵਿੱਚ ਕੋਈ ਆ ਰਿਹਾ ਸੀ। ਹੁਣ ਝਾਂਜਰਾਂ ਦੀ ਛਣ-ਛਣ ਦੇ ਨਾਲ-ਨਾਲ ਘੋੜੀ ਦੇ ਪੈਰਾਂ ਦੀ ਠੱਕ-ਠੱਕ ਵੀ ਸੁਣਾਈ ਦੇ ਰਹੀ ਸੀ। ਉਹ ਹਿੱਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਪੈਰਾਂ ਵਿੱਚ ਸੰਗਲ ਹੋਣ ਕਰਕੇ ਹਿੱਲਿਆ ਹੀ ਨਹੀਂ ਜਾ ਰਿਹਾ ਸੀ। ਫਿਰ ਬੋਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਆਵਾਜ਼ ਹੀ ਬੰਦ ਹੋ ਗਈ ਉਸ ਦੀ। ਉਹ ਔਰਤ ਕੋਲ ਆ ਗਈ ਸੀ। ਉਸ ਦੇ ਹੱਥ ਦੀ ਮਸ਼ਾਲ ਨਾਲ ਘੋੜੀ ਤੇ ਬੈਠੇ ਦੁਲ੍ਹੇ ਦੇ ਚਿਹਰੇ ਵੱਲ ਦੇਖਿਆ ਤਾਂ ਇਹ ਇਹ ਤਾਂ ਕੰਵਲ ਹੈ, ਪਰ ਉਹ ਮੇਰੇ ਨਾਲ ਐਵੇਂ ਕਿਵੇਂ ਕਰ ਰਿਹਾ ਹੈ? ਕੰਵਲ ਘੋੜੀ ਤੋਂ ਉੱਤਰ ਕੇ ਥੱਲੇ ਆਇਆ ਤੇ ਉਸ ਨੇ ਸੱਬੋ ਦੇ ਕੋਲ ਆ ਕੇ ਕਿਹਾ, ਮੈਂ ਤੇਰਾ ਇੰਤਜ਼ਾਰ ਕਈ ਸਦੀਆਂ ਤੋਂ ਕਰ ਰਿਹਾ ਸੀ। ਮੇਰੀ ਅਧੂਰੀ ਸੁਹਾਗਰਾਤ ਸਿਰਫ ਤੂੰ ਹੀ ਪੂਰੀ ਕਰ ਸਕਦੀ ਹੈ। ਉਸ ਨੇ ਸੱਬੋ ਦੇ ਗਲੇ ਤੇ ਹੱਥ ਲਗਾਇਆ। ਹੱਥ ਲੱਗਦੇ ਹੀ ਸੱਬੋ ਬੋਲਣ ਲੱਗੀ। ਸੱਬੋ: ਕੰਵਲ ਜੀ, ਮੈਂ ਤਾਂ ਤੁਹਾਡੀ ਹਾਂ। ਆਪਾਂ ਅਧੂਰੀ ਕਿਉਂ ਰਹਿਣ ਦੇਣੀ, ਪੂਰੀ ਕਰਾਂਗੇ। ਪਰ ਇਸ ਤਰ੍ਹਾਂ ਕਿਵੇਂ? ਜਦੋਂ ਦਾ ਵਿਆਹ ਕੇ ਲਿਆਏ ਹੋ ਤੁਸੀਂ ਮੇਰੇ ਕਰੀਬ ਵੀ ਨਹੀਂ ਆਏ, ਫਿਰ ਇਲਜ਼ਾਮ ਮੇਰੇ ਤੇ ਲਗਾ ਰਹੇ ਹੋ ਅਧੂਰੀ ਸੁਹਾਗਰਾਤ। ਕੰਵਲ: ਹਾ ਹਾ, ਤੂੰ ਵੀ ਉਹੀ ਸਮਝ ਰਹੀ ਹੈ। ਮੈਂ ਤੇਰਾ ਕੰਵਲ ਨਹੀਂ ਹਾਂ।
ਮੈਂ ਪੱਚੀ ਵਿਰਾਸਤਾਂ ਦਾ ਰਾਜਕੁੰਵਰ ਕੰਵਲ ਪ੍ਰਤਾਪ ਸਿੰਘ ਹਾਂ। ਮੇਰੀ ਇੱਕ ਦਹਾੜ ਤੇ ਵੱਡੇ ਵੱਡੇ ਦੁਸ਼ਮਣ ਪਿੱਛੇ ਵੱਲ ਚਲੇ ਜਾਂਦੇ ਸੀ। ਸੱਬੋ, ਮੈਂ ਸਮਝੀ ਨਹੀਂ, ਤੁਹਾਨੂੰ ਚਾਹੀਦਾ ਕੀ ਹੈ? ਕੰਵਲ, ਮੈਂ ਜੋ ਲੈਣਾ ਆਪੇ ਲੈ ਲੈਣਾ। ਤੇਰੀ ਕੋਈ ਹਿੰਮਤ ਤੂੰ ਮੈਨੂੰ ਰੋਕੇਂ? ਤੇਰੀ ਪਹਿਲੀ ਰਾਤ ਮੇਰੇ ਨਾਲ ਹੀ ਸੀ। ਤੇਰੀ ਕਿਉਂ, ਇਸ ਘਰ ਦੀ ਹਰ ਔਰਤ ਜਦੋਂ ਅਠਾਰਾਂ ਸਾਲ ਦੀ ਹੋ ਜਾਂਦੀ ਹੈ, ਉਸ ਨੂੰ ਮੇਰੇ ਨਾਲ ਸੰਭੋਗ ਕਰਨਾ ਪੈਂਦਾ ਹੈ ਤੇ ਜਿਹੜੀ ਔਰਤ ਵਿਆਹ ਕਰਵਾ ਕੇ ਲਿਆਂਦੀ ਜਾਂਦੀ ਹੈ, ਪਹਿਲੀ ਰਾਤ ਮੇਰੇ ਨਾਲ ਪੂਰੀ ਕਰਨੀ ਪੈਂਦੀ ਹੈ। ਸੱਬੋ, ਤੂੰ ਕੀ ਹੈ ਦਰਿੰਦਾ, ਇੱਕ ਔਰਤ ਨੂੰ ਆਪਣੇ ਲਈ ਵਰਤ ਰਿਹਾ ਹੈ। ਮੇਰਾ ਵੱਸ ਚੱਲੇ ਤਾਂ ਮੈਂ ਤੈਨੂੰ ਹੁਣੇ ਖਤਮ ਕਰ ਦਿਆਂ। ਜਦੋਂ ਸੱਬੋ ਨੇ ਇਹ ਗੱਲ ਕਹੀ ਤਾਂ ਕੰਵਲ ਨੂੰ ਗੁੱਸਾ ਆ ਗਿਆ। ਉਸ ਨੇ ਸੱਬੋ ਨੂੰ ਇੱਧਰ-ਉੱਧਰ ਪਟਕ ਕੇ ਸੁੱਟਣਾ ਸ਼ੁਰੂ ਕਰ ਦਿੱਤਾ। ਉਸ ਨੇ ਸੱਬੋ ਦੇ ਵਾਲਾਂ ਤੋਂ ਫੜਿਆ ਤੇ ਉਸ ਨੂੰ ਉੱਪਰ ਚੱਕ ਦਿੱਤਾ। ਸੱਬੋ ਉੱਚੀ-ਉੱਚੀ ਚਿੱਲਾ ਰਹੀ ਸੀ, ਪਰ ਉਸ ਦੀ ਮਦਦ ਕਰਨ ਲਈ ਕੋਈ ਨਹੀਂ ਆ ਰਿਹਾ ਸੀ। ਕੰਵਲ, ਜੇਕਰ ਤੂੰ ਪਹਿਲਾਂ ਤਾਂ ਮੈਲੀ ਨਾ ਹੁੰਦੀ ਤਾਂ ਤੇਰੀ ਮੇਰੇ ਤੇ ਕੋਈ ਵੱਸ ਨਹੀਂ ਚੱਲਣੀ ਸੀ। ਮੈਨੂੰ ਇਹ ਸੀ ਕਿ ਤੂੰ ਕੋਰੇ ਕਾਗਜ਼ ਵਾਂਗੂ ਹੋਏਂਗੀ ਸਾਫ਼ ਤੇ ਮੇਰੀ ਅਧੂਰੀ ਸੁਹਾਗਰਾਤ ਪੂਰੀ ਹੋ ਜਾਏਗੀ। ਫਿਰ ਕਈ ਸਾਲ ਮੈਨੂੰ ਇੱਥੇ ਆਉਣ ਦੀ ਲੋੜ ਨਹੀਂ ਹੈ। ਪਰ ਤੈਨੂੰ ਕਿਸੇ ਨੇ ਪਹਿਲਾਂ ਤੋਂ ਹੀ ਜੂਠਾ ਕੀਤਾ ਹੋਇਆ। ਮੇਰੀਆਂ ਸ਼ਕਤੀਆਂ ਵੀ ਤੇਰੇ ਤੇ ਅਸਰ ਨਹੀਂ ਕਰ ਰਹੀਆਂ, ਪਰ ਜਦੋਂ ਤੱਕ ਇੱਕ ਨਾ ਇੱਕ ਦਿਨ ਤੈਨੂੰ ਤੜਫਾ ਤੜਫਾ ਕੇ ਮਾਰਨਾ ਹੈ। ਸੱਬੋ ਚੁੱਪ ਸੀ, ਬਸ ਅੱਖਾਂ ਵਿੱਚ ਹੰਝੂ, ਡਰ ਨਾਲ ਸਰੀਰ ਕੰਬ ਰਿਹਾ ਸੀ। ਉਸ ਨੂੰ ਇੱਕ ਗੱਲ ਸਮਝ ਆ ਰਹੀ ਸੀ ਕਿ ਇਹ ਜੋ ਵੀ ਹੈ, ਉਸ ਦਾ ਕੁਝ ਨਹੀਂ ਕਰ ਸਕਦਾ। ਕੰਵਲ ਆਪਣੀ ਹਵਸ ਦੀ ਪਿਆਸ ਬੁਝਾਉਣ ਲਈ ਸੱਬੋ ਦੇ ਨੇੜੇ ਆਉਂਦਾ ਹੈ ਤਾਂ ਸੱਬੋ ਜ਼ੋਰ-ਜ਼ੋਰ ਚੀਖਦੀ ਹੈ, ਮੈਨੂੰ ਛੱਡ ਦੇ, ਮੈਂ ਤੇਰਾ ਕੀ ਵਿਗਾੜਿਆ ਹੈ, ਮੈਨੂੰ ਛੱਡ ਦੇ। ਕੰਵਲ ਇੱਕ ਨਹੀਂ ਸੁਣਦਾ। ਉਸ ਨੇ ਆਪਣੀਆਂ ਅੱਖਾਂ ਨਾਲ ਸੱਬੋ ਦੇ ਸਰੀਰ ਤੋਂ ਸਾਰੇ ਕੱਪੜੇ ਉਤਾਰ ਦਿੱਤੇ। ਸੱਬੋ ਦੀਆਂ ਅੱਖਾਂ ਵਿੱਚ ਹੰਝੂ ਤੇ ਜ਼ੁਬਾਨ ਤੇ ਚਿਖਾ ਸੀ। ਕੰਵਲ ਨੇ ਆਪਣੀ ਹਵਸ ਨੂੰ ਸੱਬੋ ਦੇ ਲੱਖ ਮਨ੍ਹਾ ਕਰਨ ਦੇ ਬਾਵਜੂਦ ਬੁਝਾਈ। ਇੱਕ ਹੈਵਾਨ ਅੱਗੇ ਇਨਸਾਨ ਦੀ ਕੀ ਪੇਸ਼ ਜਾਂਦੀ ਹੈ। ਉਸ ਨੇ ਸੱਬੋ ਨੂੰ ਅੱਧ-ਮਰੀ ਕਰਤਾ ਅਤੇ ਆਪ ਹਵਾ ਹੋ ਗਿਆ। ਸੱਬੋ ਨੂੰ ਹੋਸ਼ ਆਇਆ ਤਾਂ ਉਸ ਦੀ ਨਨਾਣ ਪ੍ਰੀਤੀ ਉਸ ਦਾ ਸਿਰ ਨੱਪ ਰਹੀ ਸੀ। ਉਸ ਦੇ ਆਲੇ-ਦੁਆਲੇ ਘਰ ਦੀਆਂ ਔਰਤਾਂ ਖੜ੍ਹੀਆਂ ਸਨ। ਸੱਬੋ ਉੱਠ ਕੇ ਬੈਠ ਗਈ। ਆਪਣੇ ਹੱਥਾਂ ਨੂੰ ਦੇਖਿਆ, ਆਪਣੇ ਸਰੀਰ ਨੂੰ ਦੇਖਿਆ, ਉਹ ਸਹੀ ਸਲਾਮਤ ਸੀ। ਉਸ ਨੂੰ ਇੱਕ-ਇੱਕ ਗੱਲ ਯਾਦ ਸੀ, ਪਰ ਸਰੀਰ ਉਵੇਂ ਦਾ ਉਵੇਂ ਸੀ, ਬਸ ਟੁੱਟ ਰਿਹਾ ਸੀ, ਦਰਦ ਕਰ ਰਿਹਾ ਸੀ। ਜੋ ਜ਼ਖਮ ਸੀ ਸਾਰੇ ਠੀਕ ਹੋ ਗਏ ਸੀ। ਜੋ ਕੱਪੜੇ ਪਾੜੇ ਸੀ ਉਹ ਵੀ ਠੀਕ ਹੋਏ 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 ਸੀ। ਇੱਕ ਨਿਸ਼ਾਨ ਉਸ ਦੀ ਬਾਂਹ ਤੇ ਸੀ ਜੋ ਕਿ ਬਚਪਨ ਤੋਂ ਸੀ। ਉਹ ਹੁਣ ਉਹ ਹੋਰ ਗੂੜ੍ਹਾ ਹੁੰਦਾ ਜਾ ਰਿਹਾ ਸੀ, ਪਹਿਲਾਂ ਨਾਲੋਂ ਵੱਧ ਰਿਹਾ ਸੀ।
ਹੋਸ਼ ਵਿੱਚ ਆਉਂਦੇ ਹੀ ਸੱਬੋ ਦਾ ਇੱਕੋ ਸਵਾਲ ਸੀ ਕਿ ਕਿਸੇ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ? ਸਭ ਚੁੱਪ ਸੀ। ਇੱਕ ਬਜ਼ੁਰਗ ਬੋਲੀ ਕਿ ਪੁੱਤ, ਉਹ ਤਾਂ ਹੈਵਾਨ ਹੈ, ਉਸ ਨੂੰ ਭਲਾ ਕੌਣ ਰੋਕ ਸਕਦਾ? ਸੱਬੋ: ਅੱਛਾ ਜੀ, ਸ਼ੈਤਾਨ ਤੋਂ ਉੱਪਰ ਭਗਵਾਨ ਹੈ। ਬਜ਼ੁਰਗ: ਅਸੀਂ ਹਵਨ ਕਰਵਾਏ, ਹੋਰ ਜੋ ਟੂਣੇ ਸੀ ਉਹ ਵੀ ਕਰਵਾਏ, ਪਰ ਉਹ ਜਾਂਦਾ ਹੀ ਨਹੀਂ। ਸੱਬੋ: ਕਿਸੇ ਨੇ ਉਸ ਨੂੰ ਪੁੱਛਿਆ ਉਹ ਕਿਉਂ ਰੁਕਿਆ ਹੈ? ਬਜ਼ੁਰਗ: ਉਸ ਨੂੰ ਸਿਰਫ ਜਿਸਮ ਨਾਲ ਮਤਲਬ ਹੈ, ਜਦੋਂ ਦਿਲ ਕਰਦਾ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਲੈਂਦਾ ਹੈ। ਸੱਬੋ: ਨਹੀਂ, ਉਸ ਨੂੰ ਜਿਸਮ ਨਾਲ ਮਤਲਬ ਨਹੀਂ ਹੈ, ਉਹ ਸ਼ੈਤਾਨ ਕਿਉਂ ਬਣਿਆ ਕਿਸੇ ਨੂੰ ਨਹੀਂ ਪਤਾ ਹੋਣਾ। ਪ੍ਰੀਤੀ: ਉਹ ਤਾਂ ਪਤਾ ਕਰਕੇ ਕੀ ਕਰਨਾ, ਜਦੋਂ ਵੀ ਕੋਈ ਉਸ ਦੇ ਖਿਲਾਫ ਕੁਝ ਕਰਦਾ ਤਾਂ ਉਸ ਦਾ ਬੁਰਾ ਹਾਲ ਕਰਦਾ ਹੈ, ਜਿਵੇਂ ਤੇਰਾ ਕੀਤਾ। ਸੱਬੋ: ਮੇਰਾ ਬੁਰਾ ਕੀ ਕੀਤਾ? ਤੁਹਾਡੇ ਸਾਹਮਣੇ ਹੀ ਸਲਾਮਤ ਬੈਠੀ ਹਾਂ। ਉਹ ਜੋ ਕਰਦਾ ਸੁਪਨੇ ਵਿੱਚ ਕਰਦਾ, ਤੇ ਸੁਪਨਾ ਕੁਝ ਵੀ ਆ ਸਕਦਾ ਹੈ। ਕਸਕ: ਮੇਰੇ ਨਾਲ ਤਾਂ ਉਸ ਨੇ ਕਈ ਦਿਨ ਕੀਤਾ, ਮੈਨੂੰ ਮੰਜੇ ਤੇ ਬੈਠਣ ਜੋਗਾ ਨਹੀਂ ਛੱਡਿਆ। ਸੱਬੋ: ਅੱਛਾ, ਐਸਾ ਕੀ ਕੀਤਾ? ਇੱਕ ਵਾਰ ਉਸ ਨੂੰ ਪੁੱਛ ਲੈਣਾ ਸੀ, ਤੂੰ ਸਭ ਨਾਲ ਏਦਾਂ ਕਿਉਂ ਕਰਦਾ? ਸਭ ਚੁੱਪ ਸੀ। ਚੁੱਪਚਾਪ ਸਭ ਆਪਣੇ ਆਪਣੇ ਕਮਰੇ ਵਿੱਚ ਚਲੀਆਂ ਗਈਆਂ। ਸਿਰਫ ਕਸਕ ਤੇ ਪ੍ਰੀਤੀ ਉੱਥੇ ਰੁਕ ਗਈਆਂ ਸੀ। ਸੱਬੋ ਨੇ ਸਭ ਦੱਸਿਆ ਜੋ ਜੋ ਹੋਇਆ ਸੀ। ਕਸਕ: ਪਰ ਉਸ ਨੂੰ ਮੁਕਤੀ ਕਿਉਂ ਨਹੀਂ ਮਿਲੀ? ਸੱਬੋ: ਇਹ ਤਾਂ ਉਹ ਹੀ ਦੱਸ ਸਕਦਾ। ਕਸਕ: ਪਰ ਉਹ ਸਿਰਫ ਇੱਕੋ ਕੰਮ ਲਈ ਸੁਪਨੇ ਵਿੱਚ ਆਉਂਦਾ ਹੈ, ਹਵਸ ਕਰਕੇ। ਸੱਬੋ: ਇਸ ਵਾਰ ਰਾਤ ਨੂੰ ਮੈਂ ਬੁਲਾਉਂਦੀ ਹਾਂ, ਵੈਸੇ ਉਹ ਕਿਸੇ ਵੱਡੀ ਮਾਰ ਤੇ ਹੈ। ਪ੍ਰੀਤੀ, ਤੇਰੀ ਕਿੰਨੀ ਉਮਰ ਹੋ ਗਈ ਹੈ? ਪ੍ਰੀਤੀ: ਇੱਕ ਮਹੀਨੇ ਬਾਅਦ ਅਠਾਰਾਂ ਦੀ ਹੋ ਜਾਣਾ। ਸੱਬੋ: ਬਸ ਉਹ ਤੇਰਾ ਹੀ ਇੰਤਜ਼ਾਰ ਕਰ ਰਿਹਾ, ਤੈਨੂੰ ਲੈ ਕੇ ਜਾਣਾ ਨਾਲ ਉਸ ਨੇ। ਤੇਰੇ ਜਿਸਮ ਦੀ ਮਹਿਕ ਉਸ ਨੂੰ ਵਾਰ-ਵਾਰ ਆਪਣੇ ਵੱਲ ਖਿੱਚਦੀ ਹੈ। ਪ੍ਰੀਤੀ ਰੋਣ ਲੱਗ ਗਈ। ਕਸਕ ਨੂੰ ਵੀ ਚਿੰਤਾ ਹੋ ਗਈ। ਕਸਕ ਨੂੰ ਆਪਣੀ ਯਾਦ ਆ ਗਈ ਜਦੋਂ ਉਸ ਨਾਲ ਭੂਤ ਨੇ ਬਹੁਤ ਬੁਰਾ ਕੀਤਾ ਸੀ। ਉਸ ਵੇਲੇ ਤਾਂ ਗੱਲ ਵੀ ਨਹੀਂ ਕੀਤੀ ਸੀ। ਬਸ ਆਪਣੀ ਹਵਸ ਬੁਝਾਉਣ ਲਈ ਰਾਤ ਵਿੱਚ ਕਈ-ਕਈ ਵਾਰ ਸੁਪਨੇ ਵਿੱਚ ਆਉਂਦਾ, ਮੈਨੂੰ ਅਧਮੋਈ ਕਰ ਚਲਾ ਜਾਂਦਾ। ਪ੍ਰੀਤੀ: ਮੇਰੇ ਸੁਪਨੇ ਵਿੱਚ ਵੀ ਆਉਂਦਾ, ਪਰ ਨੇੜੇ ਜਦੋਂ ਆਉਂਦਾ ਤਾਂ ਉਸ ਨੂੰ ਕੁਝ ਹੁੰਦਾ ਤਾਂ ਉਹ ਪਿੱਛੇ ਵੱਲ ਡਿੱਗ ਪੈਂਦਾ, ਜਿਵੇਂ ਕਰੰਟ ਲੱਗਦਾ ਹੋਵੇ। ਸੱਬੋ: ਅੱਛਾ, ਤੁਸੀਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਮੇਰਾ ਸਾਥ ਦੇਣਾ ਪਏਗਾ। ਪ੍ਰੀਤੀ: ਹਾਂ ਜ਼ਰੂਰ, ਮੈਂ ਤਾਂ ਚਾਹੁੰਦੀ ਹਾਂ। ਤੁਹਾਡੀ ਆਵਾਜ਼ ਸੁਣ ਕੇ ਮੈਨੂੰ ਡਰ ਲੱਗ ਰਿਹਾ ਸੀ, ਪਤਾ ਨਹੀਂ ਮੇਰੇ ਨਾਲ ਜਦੋਂ ਹੋਇਆ ਤਾਂ ਕੀ ਕਰਾਂਗੀ। ਸੱਬੋ: ਠੀਕ ਹੈ, ਅੱਜ ਰਾਤ ਨੂੰ ਮੈਂ ਉਸ ਤੋਂ ਸਭ ਕੁਝ ਪੁੱਛ ਲਵਾਂਗੀ, ਫਿਰ ਜੋ ਅੱਗੇ ਹੋਇਆ ਆਪਾਂ ਸਲਾਹ ਕਰਦੇ ਹਾਂ। ਦੂਜਾ ਇੱਕ ਗੱਲ ਸਮਝ ਲਈਂ, ਉਸ ਨੂੰ ਸਿਰਫ ਪ੍ਰੀਤੀ ਹੀ ਖਤਮ ਕਰ ਸਕਦੀ ਹੈ।
ਬਾਕੀ ਮੇਰੇ ਤੇ ਜ਼ਿਆਦਾ ਸ਼ਕਤੀਆਂ ਕੰਮ ਨਹੀਂ ਕਰਦੀਆਂ, ਇਹ ਪਤਾ ਕਰਨਾ ਪੈਣਾ ਕਿਉਂ। ਪ੍ਰੀਤੀ, ਠੀਕ ਹੈ, ਜਿਵੇਂ ਵੀ ਹੋਵੇਗਾ ਮੈਨੂੰ ਦੱਸਣਾ ਜ਼ਰੂਰ। ਸੱਬੋ, ਕੰਵਲ ਕਿੱਥੇ ਹੈ? ਉਹ ਵੀ ਸਾਡਾ ਸਾਥ ਦੇਵੇਗਾ, ਸਾਨੂੰ ਇੱਕ ਮਰਦ ਦੀ ਵੀ ਲੋੜ ਹੈ। ਪ੍ਰੀਤੀ, ਉਹ ਤਾਂ ਨਹੀਂ ਆ ਸਕਦਾ। ਸੱਬੋ, ਪਰ ਕਿਉਂ? ਕਸਕ, ਉਹ ਉਦੋਂ ਤੱਕ ਬਾਹਰ ਨਹੀਂ ਆ ਸਕਦਾ ਜਦੋਂ ਤੱਕ ਤੈਨੂੰ ਭੂਤ ਛੱਡ ਨਹੀਂ ਦਿੰਦਾ। ਜੇਕਰ ਉਹ ਪਹਿਲਾਂ ਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ। ਸੱਬੋ, ਫਿਰ ਵੱਡੇ ਵੀਰ ਨੂੰ ਪੁੱਛ ਲੈਣਾ। ਕਸਕ, ਉਹ ਵੈਸੇ ਡਰਾਕਲ ਹੈ, ਉਹ ਸਾਡੀ ਕੀ ਮਦਦ ਕਰੇਗਾ? ਸੱਬੋ, ਚੱਲ ਫਿਰ ਮੈਂ ਕਿਸੇ ਨੂੰ ਬੁਲਾਉਂਦੀ ਆਂ। ਪ੍ਰੀਤੀ, ਘਰ ਬੁਲਾਉਣਾ ਪੈਣਾ। ਸੱਬੋ, ਨਹੀਂ ਘਰ ਨਹੀਂ, ਉਸ ਨੂੰ ਸੁਪਨੇ ਵਿੱਚ ਹੀ ਬੁਲਾਉਣਾ, ਪਰ ਦੱਸਣਾ ਤਾਂ ਪੈਣਾ ਸਭ। ਪ੍ਰੀਤੀ, ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ। ਸਭ ਆਪਣੇ ਆਪਣੇ ਕੰਮ ਲੱਗ ਜਾਂਦੇ ਆ। ਸੱਬੋ ਆਪਣੀ ਸਹੇਲੀ ਨੂੰ ਫੋਨ ਕਰਦੀ ਆ, ਜਿਸ ਦਾ ਨਾਮ ਨੀਲਮ ਸੀ। ਨੀਲਮ, ਹਾਂਜੀ ਕੌਣ? ਸੱਬੋ, ਮੈਂ ਸੱਬੋ ਬੋਲਦੀ ਹਾਂ। ਨੀਲਮ, ਅਰੇ ਸੱਬੋ, ਕੀ ਹਾਲ? ਕੀ ਗੱਲ ਭੁੱਲ ਹੀ ਗਈ? ਕਿਵੇਂ ਐ ਤੂੰ? ਸੱਬੋ, ਮੈਂ ਠੀਕ ਹਾਂ, ਤੁਸੀਂ ਦੱਸੋ? ਨੀਲਮ, ਮੈਂ ਵੀ ਠੀਕ ਹਾਂ, ਘਰ ਹੀ ਹਾਂ। ਸੱਬੋ, ਅੱਛਾ, ਤੇਰੇ ਤਾਈਂ ਇੱਕ ਕੰਮ ਸੀ। ਨੀਲਮ, ਹਾਂ ਮਾਲਕੋ ਦੱਸੋ। ਸੱਬੋ, ਤੇਰੇ ਜਨਮ ਦਿਨ ਦੀ ਪਾਰਟੀ ਤੇ ਮੈਂ ਗਈ ਸੀ ਤੇਰੇ ਨਾਲ। ਸੱਬ ਨੀਲਮ, ਹਾਂ ਯਾਰ ਮੈਨੂੰ ਯਾਦ ਹੈ, ਤੇਰੇ ਨਾਲ ਉਸ ਮੁੰਡੇ ਨੇ। ਸੱਬੋ, ਉਸ ਮੁੰਡੇ ਨੂੰ ਮਿਲਣਾ ਹੈ, ਜਾਂ ਗੱਲ ਕਰਵਾ ਸਕਦੀ ਹੈ? ਨੀਲਮ, ਯਾਰ ਛੱਡ, ਹੁਣ ਜੋ ਹੋ ਗਿਆ ਸੋ ਹੋ ਗਿਆ। ਉਹ ਬਹੁਤ ਸ਼ਰਮਿੰਦਾ ਹੈ, ਉਸ ਨੇ ਕਈ ਵਾਰ ਮੇਰੇ ਕੋਲੋਂ ਮਾਫੀ ਮੰਗ ਲਈ। ਜਦੋਂ ਵੀ ਲੰਘਦਾ ਨੀਵੀਂ ਪਾ ਕੇ ਲੰਘਦਾ। ਉਸ ਦਿਨ ਨਸ਼ੇ ਵਿੱਚ ਸੀ ਤਾਂ ਤਾਂ ਕਰਕੇ ਗਲਤੀ ਹੋ ਗਈ। ਸੱਬੋ, ਨਹੀਂ, ਮੈਂ ਉਸ ਨੂੰ ਇੱਕ ਵਾਰ ਮਿਲਣਾ, ਕੰਮ ਹੈ ਜ਼ਰੂਰੀ। ਨੀਲਮ, ਦੇਖ ਯਾਰ, ਮੈਂ ਤਾਂ ਇਹੀ ਕਹਿ ਰਹੀ ਹਾਂ, ਮਿੱਟੀ ਪਾ, ਕਿਸੇ ਨੂੰ ਕੁਝ ਨਹੀਂ ਪਤਾ ਜੋ ਹੋਇਆ, ਐਵੇਂ ਬਦਨਾਮੀ ਤੇਰੀ ਹੀ ਹੋਵੇਗੀ। ਸੱਬੋ, ਨੰਬਰ ਤਾਂ ਦੇ। ਇਹ ਸਮਝ ਕੇ ਜੇਕਰ ਉਸ ਦੇ ਨਾਲ ਗੱਲ ਨਾ ਹੋਈ ਤਾਂ ਮੇਰੀ ਜਾਨ ਵੀ ਜਾ ਸਕਦੀ ਹੈ। ਨੀਲਮ, ਕੀ ਹੋਇਆ, ਠੀਕ ਤਾਂ ਹੈ ਸਭ? ਸੱਬੋ, ਸਭ ਦੱਸਾਂਗੀ ਬਾਅਦ ਵਿੱਚ, ਇੱਕ ਵਾਰ ਉਸ ਦੇ ਨਾਲ ਗੱਲ ਕਰਵਾ, ਸ਼ਾਇਦ ਬਾਅਦ ਵਿੱਚ ਤੇਰੀ ਵੀ ਲੋੜ ਪਵੇ। ਨੀਲਮ, ਠੀਕ ਹੈ, ਲਿਖ ਨੰਬਰ ਉਸ ਦਾ। ਸੱਬੋ ਉਸ ਦਾ ਨੰਬਰ ਲਿਖ ਕੇ ਉਸ ਨੂੰ ਫੋਨ ਕਰਕੇ ਮਿਲਣ ਲਈ ਬੁਲਾਉਂਦੀ ਹੈ। ਉਹ ਪਹਿਲਾਂ ਤਾਂ ਨਾਂਹ ਨੁੱਕਰ ਕਰਦਾ, ਪਰ ਫਿਰ ਮੰਨ ਜਾਂਦਾ। ਉਹ ਉਸ ਨੂੰ ਤਾਂਤਰਿਕ ਦੇ ਡੇਰੇ ਵਿੱਚ ਬੁਲਾਉਂਦੀ ਹੈ। ਉਹ ਤਾਂਤਰਿਕ ਦੀ ਵੀ ਸਹਾਇਤਾ ਲੈਣਾ ਚਾਹੁੰਦੀ ਸੀ। ਉਸ ਮੁੰਡੇ ਦਾ ਨਾਮ ਹਰਸ਼ ਸੀ। ਦੇਖਣ ਨੂੰ ਤਾਂ ਸੋਹਣਾ ਸੀ, ਪਰ ਸੱਬੋ ਨੇ ਕਦੇ ਉਸ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਿਆ ਸੀ। ਉਸ ਨੂੰ ਗੁੱਸਾ ਬਹੁਤ ਸੀ, ਪਰ ਹੁਣ ਕੰਮ ਉਸ ਨੂੰ ਸੀ ਦਸ ਦੂਜਾ ਉਸ ਦੀ ਵਜ੍ਹਾ ਕਰਕੇ ਉਹ ਜਿਉਂਦੀ ਸੀ। ਜੇਕਰ ਉਹ ਉਸ ਨਾਲ ਗਲਤ ਨਾ ਕਰਦਾ ਤਾਂ ਕੰਵਲ ਦਾ ਭੂਤ ਉਸ ਤੇ ਹਾਵੀ ਹੋ ਜਾਂਦਾ। ਇਸ ਕਰਕੇ ਉਸ ਦਾ ਗੁੱਸਾ ਸ਼ਾਂਤ ਹੋ ਗਿਆ ਸੀ।
ਹਰਸ਼ ਵੀ ਉਸ ਰਾਤ ਬਾਰੇ ਸੋਚਣ ਲੱਗਿਆ ਜਦੋਂ ਸੱਬੋ ਉਸ ਦੇ ਨਾਲ ਸੀ। ਉਸ ਨੂੰ ਡਰ ਲੱਗ ਰਿਹਾ ਸੀ, ਕਿਤੇ ਉਸ ਦਿਨ ਵਾਲੀ ਗੱਲ ਕਰਕੇ ਤਾਂ ਨਹੀਂ ਬੁਲਾ ਰਹੀ। ਵੈਸੇ ਤਾਂ ਬਹੁਤ ਪਿਆਰ ਨਾਲ ਗੱਲ ਕੀਤੀ ਸੀ ਫੋਨ ਤੇ। ਉਹ ਸੋਚਣ ਲੱਗਿਆ ਕਿ ਸੱਬੋ ਦੀ ਕੋਲਡ ਡਰਿੰਕ ਵਿੱਚ ਨਸ਼ੇ ਦੀਆਂ ਗੋਲੀਆਂ ਪਾ ਕੇ ਉਸ ਨੂੰ ਪਿਲਾ ਦਿੱਤੀਆਂ ਸੀ। ਉਹ ਉਦੋਂ ਤੱਕ ਉਸ ਦੇ ਸਾਹਮਣੇ ਚੁੱਪਚਾਪ ਬੈਠਾ ਰਿਹਾ ਜਦੋਂ ਤੱਕ ਉਸ ਦੀਆਂ ਅੱਖਾਂ ਬੰਦ ਨਾ ਹੋ ਜਾਣ। ਜਦੋਂ ਅੱਖਾਂ ਬੰਦ ਹੋਈਆਂ ਤਾਂ ਸਭ ਤੋਂ ਪਹਿਲਾਂ ਉਸ ਨੇ ਕਮਰੇ ਨੂੰ ਅੰਦਰੋਂ ਬੰਦ ਕੀਤਾ। ਸੱਬੋ ਸੋਹਣੀ ਇੰਨੀ ਸੀ ਕਿ ਕਿਸੇ ਦੀ ਵੀ ਨੀਅਤ ਬੇਈਮਾਨ ਹੋ ਜਾਏ। ਅੱਜ ਹਰਸ਼ ਦੀ ਹੋ ਗਈ ਸੀ। ਉਸ ਨੇ ਬੇਹੋਸ਼ ਸੱਬੋ ਦੇ ਸਰੀਰ ਨੂੰ ਕੱਪੜਿਆਂ ਦੇ ਉੱਪਰ ਉੱਪਰੋਂ ਟਟੋਲਣਾ ਸ਼ੁਰੂ ਕੀਤਾ। ਉਹ ਸੱਬੋ ਦੇ ਬਹੁਤ ਕਰੀਬ ਸੀ। ਉਸ ਦੇ ਸਾਹ ਉਸ ਨੂੰ ਹੋਰ ਪਾਗਲ ਬਣਾ ਰਹੇ ਸੀ। ਉਸ ਨੇ ਡਰਦੇ-ਡਰਦੇ ਸੱਬੋ ਦੇ ਮੱਥੇ ਨੂੰ ਚੁੰਮਿਆ। ਉਸ ਦੇ ਸਰੀਰ ਦੇ ਸਪਰਸ਼ ਨੇ ਉਸ ਦੇ ਅੰਦਰ ਬਿਜਲੀ ਜਿਹੀ ਦੌੜਾ ਦਿੱਤੀ। ਹੁਣ ਉਹ ਆਪਣੇ ਆਪ 'ਤੇ ਕਾਬੂ ਰੱਖ ਪਾਉਣ ਲਈ ਅਸਮਰੱਥ ਸੀ। ਉਸ ਨੇ ਆਪਣੇ ਹੱਥਾਂ ਨੂੰ ਸੱਬੋ ਦੇ ਸਰੀਰ 'ਤੇ ਤੇਜ਼-ਤੇਜ਼ ਚਲਾਉਣਾ ਸ਼ੁਰੂ ਕੀਤਾ। ਸੱਬੋ ਬੇਹੋਸ਼ੀ ਦੇ ਹਾਲਤ ਵਿੱਚ ਵੀ ਆਵਾਜ਼ ਕਰ ਰਹੀ ਸੀ। ਹਰਸ਼ ਨੇ ਲੋੜੀਂਦਾ ਕੱਪੜੇ ਉਤਾਰੇ ਅਤੇ ਆਪਣੀ ਹਵਸ ਨੂੰ ਪੂਰਾ ਕਰਦੇ ਹੋਏ ਸੱਬੋ 'ਤੇ ਟੁੱਟ ਪਿਆ। ਸੱਬੋ ਦਰਦ ਨਾਲ ਆਵਾਜ਼ ਕਰ ਰਹੀ ਸੀ, ਪਰ ਹਰਸ਼ 'ਤੇ ਦਾਰੂ ਦਾ ਨਸ਼ਾ ਅਤੇ ਹਵਸ ਦਾ ਭੂਤ ਸਵਾਰ ਸੀ। ਉਸ ਨੇ ਉਦੋਂ ਤੱਕ ਰੁਕਣ ਦਾ ਦਮ ਨਾ ਲਿਆ ਜਦੋਂ ਤੱਕ ਉਸ ਦੇ ਅਰਮਾਨ ਪੂਰੇ ਨਾ ਹੋਣ ਲੱਗੇ। ਉਹ ਸ਼ਾਂਤ ਹੋ ਕੇ ਇੱਕ ਪਾਸੇ ਬੈਠ ਗਿਆ, ਜਿਵੇਂ ਅਜੇ ਵੀ ਉਸ ਨੂੰ ਸੰਤੁਸ਼ਟੀ ਨਹੀਂ ਮਿਲੀ ਹੋਵੇ। ਉਹ ਅੰਦਰ ਹੀ ਰਿਹਾ। ਅੱਜ ਪੂਰੀ ਰਾਤ ਸੱਬੋ ਉਸ ਦੇ ਹਵਾਲੇ ਸੀ। ਉਸ ਨੇ ਤਿੰਨ ਵਾਰ ਆਪਣੀ ਹਵਸ ਬੁਝਾਈ। ਸਵੇਰ ਹੁੰਦੇ ਹੀ ਉਸ ਨੇ ਸੱਬੋ ਦੇ ਕੱਪੜੇ ਸਹੀ ਕੀਤੇ ਅਤੇ ਦਰਵਾਜ਼ਾ ਖੋਲ੍ਹ ਕੇ ਘਰ ਨੂੰ ਚਲਾ ਗਿਆ। ਹੁਣ ਉਸ ਨੂੰ ਸੱਬੋ ਦਾ ਸਾਹਮਣਾ ਕਰਨ ਤੋਂ ਡਰ ਲੱਗ ਰਿਹਾ ਸੀ। ਹੁਣ ਸੱਬੋ ਰਾਤ ਹੋਣ ਦਾ ਇੰਤਜ਼ਾਰ ਕਰਨ ਲੱਗੀ। ਸਾਰਾ ਕੰਮ ਜਲਦੀ ਨਾਲ ਨਿਬੇੜ ਲਿਆ ਅਤੇ ਕਸਕ ਅਤੇ ਪ੍ਰੀਤੀ ਵੀ ਉਸ ਦੇ ਨਾਲ ਹੀ ਸੌਣ ਆਈਆਂ। ਸੱਬੋ ਨੇ ਪ੍ਰੀਤੀ ਨੂੰ ਕਿਹਾ ਕਿ ਅੱਜ ਉਸ ਨੇ ਆਪਣੇ ਸੁਪਨੇ ਦੇ ਵਿੱਚ ਲੈ ਕੇ ਚੱਲੇਗੀ। ਪ੍ਰੀਤੀ ਪਹਿਲਾਂ ਤਾਂ ਡਰ ਰਹੀ ਸੀ, ਬਾਅਦ ਵਿੱਚ ਉਸ ਨੂੰ ਸੱਬੋ ਨੇ ਵਿਸ਼ਵਾਸ ਦਿਵਾਇਆ ਕਿ ਉਸ ਨੂੰ ਕੁਝ ਨਹੀਂ ਕਰ ਸਕਦਾ ਤੇ ਕਸਕ ਨੂੰ ਇਹ ਸਮਝਾ ਦਿੱਤਾ ਕਿ ਤੂੰ ਜਾਗਦੀ ਰਹੀਂ, ਜੇਕਰ ਬਾਹਰ ਕੁਝ ਦਿੱਕਤ ਲੱਗੇ ਤਾਂ ਦੋਨਾਂ ਨੂੰ ਉਠਾ ਦੇਈਂ, ਜਾਗ ਖੁੱਲ੍ਹ ਜਾਏਗੀ ਤਾਂ ਉਹ ਬਾਹਰ ਆ ਜਾਣਗੀਆਂ। ਤਿੰਨਾਂ ਨੇ ਪੂਰਾ ਪਲਾਨ ਬਣਾਇਆ ਸੀ। ਇੰਤਜ਼ਾਰ ਸੀ ਹੁਣ ਰਾਤ ਹੋਣ ਦਾ। ਸਭ ਆਪਣੇ ਆਪਣੇ ਕਮਰੇ ਵਿੱਚ ਟਿਕ ਗਏ ਸੀ। ਇਹ ਤਿੰਨੋਂ ਬੈੱਡ 'ਤੇ ਬੈਠੀਆਂ ਗੱਲਾਂ ਕਰ ਰਹੀਆਂ ਸੀ। ਕੋਸ਼ਿਸ਼ ਹੋਣ ਲੱਗੀ ਜਲਦੀ ਸੌਣ ਦੀ। ਗੱਲਾਂ ਕਰਦੇ ਕਰਦੇ ਕਾਫੀ ਸਮਾਂ ਹੋ ਗਿਆ। ਸੱਬੋ ਨੂੰ ਨੀਂਦ ਆ ਗਈ।
ਉਹ ਸੌਂਦੇ ਹੀ ਪੁਰਾਣੀ ਹਵੇਲੀ ਵਿੱਚ ਚਲੀ ਗਈ। ਉਹ ਆਪਣੇ ਆਸ-ਪਾਸ ਦੇਖ ਰਹੀ ਸੀ ਕਿ ਪ੍ਰੀਤੀ ਆਈ ਕਿ ਨਹੀਂ। ਇੱਕ ਦੋ ਵਾਰ ਆਵਾਜ਼ ਵੀ ਦਿੱਤੀ, ਸ਼ਾਇਦ ਉਸ ਨੂੰ ਅਜੇ ਨੀਂਦ ਨਹੀਂ ਆਈ। ਪੁਰਾਣੀ ਹਵੇਲੀ, ਜਿਹਦੇ ਵਿੱਚ ਕੋਈ ਨਹੀਂ ਗਿਆ ਸੀ, ਚਾਰੇ ਪਾਸੇ ਹਨੇਰਾ ਸੀ। ਜਿੱਥੋਂ ਵੀ ਲੰਘਦੇ ਚਮਗਿੱਦੜ ਉੱਡਣ ਲੱਗ ਜਾਣਾ। ਰਾਤ ਦੀ ਚੂੰ-ਚੂੰ ਆਵਾਜ਼ ਉਸ ਨੂੰ ਹੋਰ ਡਰਾ ਰਹੀ ਸੀ। ਉਹ ਪੋਲੇ-ਪੋਲੇ ਪੈਰਾਂ ਨਾਲ ਅੱਗੇ ਨੂੰ ਵਧ ਰਹੀ ਸੀ। "ਕੰਵਲ ਜੀ, ਤੁਸੀਂ ਕਿੱਥੇ ਹੋ? ਮਹਾਰਾਜ ਜੀ?" ਉਹ ਆਵਾਜ਼ ਲਗਾ ਕੇ ਭੂਤ ਨੂੰ ਬੁਲਾ ਰਹੀ ਸੀ। ਹਵੇਲੀ ਵਿੱਚ ਬਹੁਤ ਕਮਰੇ ਬਣੇ ਹੋਏ ਸੀ। ਸਭ ਦੇ ਦਰਵਾਜ਼ੇ ਬੰਦ ਸੀ ਤੇ ਬਾਹਰ ਮਸ਼ਾਲਾਂ ਟੰਗੀਆਂ ਹੋਈਆਂ ਸੀ। ਸਾਰੀਆਂ ਮਸ਼ਾਲਾਂ ਬੁਝੀਆਂ ਸੀ, ਇੱਕ ਨੂੰ ਛੱਡ ਕੇ। ਸੱਬੋ ਉਸ ਮਸ਼ਾਲ ਵੱਲ ਤੁਰ ਪਈ। ਉਸ ਕਮਰੇ ਦਾ ਦਰਵਾਜ਼ਾ ਵੀ ਖੁੱਲ੍ਹਿਆ ਸੀ। ਉਹ ਦਰਵਾਜ਼ੇ ਦੇ ਕੋਲ ਪਹੁੰਚੀ ਹੀ ਸੀ ਕਿ ਉਸ ਦੇ ਪੈਰਾਂ ਨੂੰ ਕਿਸੇ ਨੇ ਜਕੜ ਲਿਆ। ਉਸ ਨੇ ਥੱਲੇ ਦੇਖਿਆ ਤਾਂ ਸੱਪ ਸੀ ਬਹੁਤ ਸਾਰੇ। ਉਹ ਜ਼ੋਰ-ਜ਼ੋਰ ਦੀ ਚੀਖ ਰਹੀ ਸੀ। "ਆਜਾ ਅੰਦਰ, ਕੁਝ ਨਹੀਂ ਕਹਿੰਦੇ ਤੈਨੂੰ ਇਹ।" ਸੱਬੋ ਡਰ ਕੇ ਉੱਥੇ ਖੜ੍ਹ ਗਈ। ਉਹ ਉੱਥੋਂ ਹਿੱਲ ਨਹੀਂ ਰਹੀ ਸੀ। ਕੰਵਲ ਨੇ ਹੱਥ ਅੱਗੇ ਕੀਤਾ ਅਤੇ ਆਉਣ ਨੂੰ ਕਿਹਾ। ਸੱਬੋ ਨੇ ਕੰਵਲ ਦੇ ਹੱਥ ਨੂੰ ਫੜਿਆ ਤੇ ਅੱਗੇ ਚਲੀ ਗਈ। "ਤੇਰੇ ਦਿਮਾਗ ਉੱਪਰ ਸੱਪ ਦਾ ਡਰ ਸਭ ਤੋਂ ਵੱਧ ਹੈ?" ਕੰਵਲ ਨੇ ਪੁੱਛਿਆ। ਸੱਬੋ: ਜੀ, ਮੈਨੂੰ ਬਚਪਨ ਤੋਂ ਹੀ ਸੱਪਾਂ ਤੋਂ ਡਰ ਲੱਗਦਾ ਹੈ। ਕੰਵਲ: ਇਹ ਮਾਇਆ ਜਾਲ ਹੈ, ਜਿਸ ਨੂੰ ਜਿਸ ਤੇ ਜ਼ਿਆਦਾ ਡਰ ਲੱਗਦਾ ਹੈ, ਉਸ ਨੂੰ ਉਹੀ ਦਿਖਦਾ। ਅੱਧੇ ਤਾਂ ਇੱਥੇ ਦਿਲ ਛੱਡ ਕੇ ਮਰ ਜਾਂਦੇ ਆ। ਵੈਸੇ ਅੱਜ ਮੈਂ ਬੁਲਾਇਆ ਨਹੀਂ ਸੀ, ਤੂੰ ਕਿਵੇਂ ਆ ਗਈ? ਸੱਬੋ: ਕਿਉਂ, ਤੁਹਾਡਾ ਦਿਲ ਕਰੇ ਤਾਂ ਮਿਲਣਾ, ਕਦੇ ਮੇਰਾ ਕਰੇ ਫਿਰ ਨਹੀਂ। ਕੰਵਲ: ਅੱਛਾ ਜੀ, ਮੈਂ ਸ਼ੈਤਾਨ ਹਾਂ, ਇਨਸਾਨ ਨਹੀਂ ਜੋ ਮੇਰੇ ਨਾਲ ਮਿਲਣ ਨੂੰ ਦਿਲ ਕਰੇ। ਸੱਬੋ: ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦੀ ਹਾਂ। ਤੁਸੀਂ ਇੱਥੇ ਕਿਵੇਂ ਫਸ ਗਏ? ਦਿਲ ਤੋਂ ਤੁਸੀਂ ਮੈਨੂੰ ਵਧੀਆ ਲੱਗਦੇ ਹੋ। ਕੰਵਲ: ਹਾਂ, ਮੈਂ ਜਦੋਂ ਤੋਂ ਇੱਥੇ ਫਸਿਆ, ਸ਼ੈਤਾਨੀ ਤਾਕਤਾਂ ਵਧ ਹੀ ਰਹੀਆਂ ਤੇ ਮੇਰੇ ਤੇ ਵੀ ਹਾਵੀ ਹੋ ਗਈਆਂ। ਸੱਬੋ: ਅੱਛਾ, ਤੁਸੀਂ ਆਪਣੀ ਸਾਰੀ ਜ਼ਿੰਦਗੀ ਬਾਰੇ ਦੱਸੋਗੇ, ਕੀ ਕੀ ਕਿਵੇਂ ਕਿਵੇਂ ਹੋਇਆ? ਕੰਵਲ: ਅੱਛਾ ਜੀ, ਚੱਲ ਸੁਣ ਫਿਰ। ਅੱਜ ਤੋਂ ਕਈ ਸਾਲ ਪਹਿਲਾਂ ਇਹ ਇੱਕ ਰਿਆਸਤ ਸੀ ਤੇ ਉਸ ਰਿਆਸਤ ਦਾ ਮੈਂ ਵਾਰਿਸ। ਮੇਰੇ ਪਾਪਾ ਦੇ ਸ਼ਹੀਦ ਹੋਣ ਤੋਂ ਬਾਅਦ ਮੈਨੂੰ ਇੱਥੋਂ ਦਾ ਰਾਜਾ ਬਣਾਇਆ ਗਿਆ। ਜ਼ਿਆਦਾ ਉਮਰ ਨਾ ਹੋਣ ਕਰਕੇ ਮੇਰੇ ਮਾਮਾ ਜੀ ਸਭ ਰਾਜ ਦੇਖਦੇ ਸੀ। ਮੈਂ ਉਹਨਾਂ ਨਾਲ ਰਹਿੰਦਾ ਸੀ। ਸਾਡੇ ਰਾਜ ਵਿੱਚ ਰਾਜ ਘਰਾਣੇ ਦਾ ਪੂਰਾ ਸਤਿਕਾਰ ਸੀ ਤੇ ਰਾਜ ਘਰਾਣੇ ਵਾਲੇ ਵੀ ਜਨਤਾ ਦਾ ਸਤਿਕਾਰ ਕਰਦੇ ਸੀ। ਚਾਰੇ ਪਾਸੇ ਵੱਲ ਉੱਡ ਗਈ ਕਿ ਕੰਵਲ ਰਾਜਕੁਮਾਰ ਨੇ ਇਸ ਰਿਆਸਤ ਨੂੰ ਪਹਿਲਾਂ ਤੋਂ ਵੱਧ ਫਾਇਦਾ ਦਿੱਤਾ ਹੈ। ਕਈ ਨਾਲ ਦੇ ਲੱਗਦੇ ਰਿਆਸਤਾਂ ਨੇ ਹਮਲੇ ਕੀਤੇ, ਪਰ ਹਰ ਵਾਰ ਮੇਰੀ ਸੈਨਾ ਨੇ ਉਹਨਾਂ ਨੂੰ ਹਰਾ ਦੇਣਾ। ਮੈਂ ਖੁਦ ਯੁੱਧ ਵਿੱਚ ਲੜਦਾ ਸੀ। ਸਭ ਲੋਕ ਮੈਨੂੰ ਰੱਬ ਵਾਂਗ ਪੂਜਣ ਲੱਗੇ। ਮੈਂ ਵੀ ਆਪਣੀ ਪ੍ਰਜਾ ਦਾ ਪੂਰਾ ਧਿਆਨ ਰੱਖਦਾ ਸੀ। ਸੱਬੋ: ਪਰ ਤੁਸੀਂ ਸ਼ੈਤਾਨ ਕਿਵੇਂ ਬਣੇ? ਭੂਤ: ਜਦੋਂ ਮੇਰੀ ਉਮਰ ਵਿਆਹ ਦੀ ਹੋਈ ਤਾਂ ਬਹੁਤ ਰਾਜਕੁਮਾਰੀਆਂ ਦੇ ਰਿਸ਼ਤੇ ਆਉਣ ਲੱਗੇ। ਇੱਕ ਰਾਜੇ ਦੀ ਕੁੜੀ ਨਾਲ ਮੇਰਾ ਰਿਸ਼ਤਾ ਪੱਕਾ ਹੋ ਗਿਆ। ਦੇਖਣ ਨੂੰ ਬਹੁਤ ਸੋਹਣੀ ਸੀ। ਮੈਂ ਵੀ ਹਾਂ ਕਰ ਦਿੱਤੀ ਸੀ। ਮੇਰੇ ਮਾਮੇ ਨੇ ਰਿਸ਼ਤਾ ਕਰਵਾਇਆ ਸੀ। ਉਹਨਾਂ ਦੇ ਅੱਗੇ ਜਾਣਕਾਰ ਵਿੱਚ ਹੀ ਸੀ। ਹੌਲੀ-ਹੌਲੀ ਕਰਦੇ ਦਿਨ ਵਿਆਹ ਦੇ ਆ ਗਏ। ਮੈਨੂੰ ਸਜਾਇਆ ਗਿਆ। ਰਾਜਕੁਮਾਰ ਨੂੰ ਲਾੜਾ ਬਣਾਇਆ ਗਿਆ। ਧੂਮ-ਧਾਮ ਨਾਲ ਮੇਰਾ ਵਿਆਹ ਹੋਇਆ। ਸਾਰੀ ਪ੍ਰਜਾ ਮੇਰੇ ਵਿਆਹ ਦੀ ਖੁਸ਼ੀ ਵਿੱਚ ਸ਼ਾਮਲ ਹੋਈ। ਸਭ ਖੁਸ਼ ਸੀ, ਮੈਂ ਵੀ ਤੇ ਮੇਰੇ ਨਾਲ ਦੇ ਵੀ। ਮੈਨੂੰ ਵੀ ਸੁਹਾਗਰਾਤ ਲਈ ਤਿਆਰ ਕੀਤਾ ਗਿਆ। ਮੇਰੀ ਪਤਨੀ ਮੇਰਾ ਇੰਤਜ਼ਾਰ ਕਰਦੀ ਫੁੱਲਾਂ ਦੀ ਸੇਜ ਤੇ ਬੈਠੀ ਸੀ। ਮੈਂ ਜਾ ਕੇ ਉਸ ਦਾ ਘੁੰਡ ਚੁੱਕਿਆ। ਸੱਚੀ ਚੰਨ ਨਾਲੋਂ ਜ਼ਿਆਦਾ ਸੋਹਣੀ ਸੀ। ਮੈਂ ਸੋਚ ਰਿਹਾ ਸੀ, ਮੇਰੀ ਕਿਸਮਤ ਕਿੰਨੀ ਵਧੀਆ ਕਿ ਮੈਨੂੰ ਇੰਨੀ ਸੋਹਣੀ ਪਰੀ ਮਿਲ ਗਈ। ਮੈਂ ਪਿਆਰ ਨਾਲ ਉਸ ਦਾ ਮੱਥਾ ਚੁੰਮਿਆ ਅਤੇ ਉਸ ਨਾਲ ਗੱਲ ਕਰਨੀ ਸ਼ੁਰੂ ਕੀਤੀ। ਉਸ ਨੇ ਮੈਨੂੰ ਦੁੱਧ ਦਾ ਗਿਲਾਸ ਦਿੱਤਾ। ਮੈਂ ਦੁੱਧ ਪੀਤਾ ਤੇ ਉਸ ਨੂੰ ਪੀਣ ਲਈ ਦਿੱਤਾ। ਉਸ ਨੇ ਉਹ ਦੁੱਧ ਨਾ ਪੀਤਾ। ਮੈਂ ਉਸ ਦੇ ਨਾਲ ਪਿਆਰ ਦੀ ਸ਼ੁਰੂਆਤ ਉਸ ਦੇ ਬੁੱਲ੍ਹਾਂ ਤੋਂ ਕੀਤੀ। ਮੈਂ ਜਿਵੇਂ ਉਸ ਦੇ ਨਾਲ ਪਿਆਰ ਕਰਦਾ ਗਿਆ, ਮੇਰੇ ਬੁੱਲ੍ਹ ਨੀਲੇ ਹੁੰਦੇ ਗਏ। ਮੇਰਾ ਸਿਰ ਭਾਰੀ ਹੁੰਦਾ ਗਿਆ। ਮੈਂ ਪਲੰਘ ਤੋਂ ਥੱਲੇ ਡਿੱਗ ਗਿਆ। ਮੈਨੂੰ ਧੁੰਦਲਾ ਦਿਖਾਈ ਦੇਣਾ ਸ਼ੁਰੂ ਹੋ ਗਿਆ ਸੀ। ਮੈਨੂੰ ਸੁਣ ਰਿਹਾ ਸੀ। ਮੇਰੇ ਮਾਮੀ ਤੇ ਮਾਮਾ ਉੱਥੇ ਆਏ। ਪਿਲਾ ਤਾ ਦੁੱਧ, ਵੱਡਾ ਪ੍ਰਜਾ ਦਾ ਹਿਮਾਇਤੀ, ਜਿੱਥੇ ਤੇਰੇ ਪਿਓ ਨੂੰ ਭੇਜਿਆ ਸੀ, ਜਾ ਤੂੰ ਉੱਥੇ ਜਾ ਕੇ ਸੇਵਾ ਕਰ। ਇਹ ਬੋਲ ਸੁਣ ਕੇ ਮੈਨੂੰ ਗੁੱਸਾ ਆ ਰਿਹਾ ਸੀ, ਪਰ ਜ਼ਹਿਰ ਕਰਕੇ ਮੇਰਾ ਪੂਰਾ ਸਰੀਰ ਸੁੰਨ ਹੋ ਰਿਹਾ ਸੀ। ਮੈਂ ਤੜਫਦਾ ਰਿਹਾ। ਮੈਨੂੰ ਕਿਸੇ ਨੇ ਪਾਣੀ ਤੱਕ ਨਾ ਪਿਲਾਇਆ। ਮੇਰੇ ਮਰਨ ਤੋਂ ਬਾਅਦ ਉਹਨਾਂ ਨੇ ਮੇਰਾ ਸੰਸਕਾਰ ਵੀ ਨਹੀਂ ਕੀਤਾ। ਉੱਥੇ ਪਲੰਘ ਦੇ ਥੱਲੇ ਸੁੱਟ ਦਿੱਤਾ ਤੇ ਬਾਹਰ ਤੋਂ ਤਾਲਾ ਲਗਾ ਦਿੱਤਾ। ਮੇਰੀ ਆਤਮਾ ਉਸ ਮਹਿਲ ਵਿੱਚ ਰਹੀ। ਉਹ ਤਾਲਾ ਤਾਂਤਰਿਕ ਨੇ ਕੀਲਿਆ ਹੋਇਆ ਸੀ। ਮੇਰੀ ਆਤਮਾ ਉੱਥੇ ਤੜਫਦੀ ਰਹੀ। ਜਦੋਂ ਮੈਨੂੰ ਮਾਰਿਆ ਸੀ, ਆਹੀ ਕੱਪੜੇ ਪਾ ਰੱਖੇ ਸੀ। ਸੱਬੋ: ਤੁਸੀਂ ਇੰਨੇ ਨੇਕ ਦਿਲ ਹੋ ਕੇ ਇੰਨਾ ਜ਼ੁਲਮ ਕਿਉਂ ਕਰ ਰਹੇ ਹੋ?
ਕੰਵਲ, ਇਹ ਖਾਨਦਾਨ ਨੇ ਮੇਰੇ ਨਾਲ ਕੀ ਕੀਤਾ? ਮੈਂ ਉਦੋਂ ਹੀ ਸ਼ਪਥ ਲਈ ਸੀ ਕਿ ਇਸ ਖਾਨਦਾਨ ਦੇ ਕਿਸੇ ਵੀ ਔਰਤ ਦੀ ਸੁਹਾਗਰਾਤ ਪੂਰੀ ਨਹੀਂ ਹੋਣ ਦੇਣੀ। ਸੱਬੋ, ਤੁਸੀਂ ਤਾਂ ਕੈਦ ਸੀ, ਫਿਰ ਬਾਹਰ ਕਿਵੇਂ ਆ ਗਏ? ਕੰਵਲ, ਮੇਰੇ ਮਹਿਲ ਨੂੰ ਕਿਸੇ ਨੇ ਵਿਆਹ ਸ਼ਾਦੀ ਲਈ ਵਰਤਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਉਹਨਾਂ ਨੇ ਉਹ ਤਾਲਾ ਖੋਲ੍ਹਿਆ ਤਾਂ ਮੈਂ ਆਜ਼ਾਦ ਹੋ ਗਿਆ। ਜਦੋਂ ਵੀ ਪੁੰਨਿਆ ਦੀ ਰਾਤ ਆਉਂਦੀ ਹੈ, ਮੇਰਾ ਸ਼ੈਤਾਨੀ ਤਾਕਤ ਹੋਰ ਵੱਧ ਜਾਂਦੀ ਹੈ। ਮੈਂ ਇੱਕ ਸੁਹਾਗਰਾਤ ਅਧੂਰੀ ਛੱਡੀ ਸੀ, ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਮਨਾ ਲਈਆਂ ਹੋਣੀਆਂ। ਹਾ ਹਾ ਹਾ। ਸੱਬੋ, ਤੁਸੀਂ ਇਹ ਸਭ ਮਾਫ਼ ਕਰ ਦਿਓ, ਜਿਨ੍ਹਾਂ ਦੀ ਗਲਤੀ ਸੀ ਉਹਨਾਂ ਨੂੰ ਸਜ਼ਾ ਮਿਲ ਗਈ, ਹੁਣ ਤਾਂ ਜਿਉਣ ਦਿਓ। ਕੰਵਲ, ਮੈਂ ਵੀ ਏਦਾਂ ਹੱਥ ਜੋੜੇ ਸੀ, ਮੇਰੀ ਪੂਰੀ ਸੁਹਾਗਰਾਤ ਕਰਵਾ ਦਿਓ, ਮੈਂ ਛੱਡ ਕੇ ਚਲਾ ਜਾਵਾਂਗਾ, ਨਾਲੇ ਉਹਨੂੰ ਨਾਲ ਲੈ ਕੇ ਜਾਣਾ ਜਿਹਦੇ ਨਾਲ ਮੇਰੀ ਸੁਹਾਗਰਾਤ ਪੂਰੀ ਹੋਵੇਗੀ। ਇੱਕ ਹੈ ਮੇਰੀ ਨਜ਼ਰ ਵਿੱਚ ਜੋ ਅਜੇ ਤੱਕ ਕੋਰੇ ਕਾਗਜ਼ ਵਾਂਗ ਪਵਿੱਤਰ ਹੈ, ਮੈਂ ਉਹਨੂੰ ਹੀ ਨਾਲ ਲੈ ਕੇ ਜਾਵਾਂਗਾ। ਇਹ ਸੁਣ ਕੇ ਪਿੱਛੋਂ ਕੋਈ ਖੜਕਾ ਹੋਇਆ। ਕੰਵਲ ਨੇ ਦੇਖਿਆ ਕਿ ਪ੍ਰੀਤੀ ਆ ਰਹੀ ਹੈ। ਤੇਰੀ ਇੰਨੀ ਹਿੰਮਤ, ਤੂੰ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੀ ਹਵੇਲੀ ਵਿੱਚ ਆ ਗਈ। ਤੇਜ਼ ਹਵਾ ਚੱਲ ਪਈ। ਜ਼ੋਰ-ਜ਼ੋਰ ਦੀ ਹੱਸਣ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਸੱਬੋ, ਇਸ ਨੂੰ ਮਾਫ਼ ਕਰ ਦਿਓ, ਇਹ ਮੇਰੇ ਸੁਪਨੇ ਵਿੱਚ ਗਲਤੀ ਨਾਲ ਆ ਗਈ ਹੈ। ਕੰਵਲ ਨੇ ਸੱਬੋ ਨੂੰ ਚੁੱਕ ਕੇ ਕੰਧ ਦੇ ਨਾਲ ਮਾਰਿਆ। ਜਦੋਂ ਪ੍ਰੀਤੀ ਵੱਲ ਵਧਿਆ ਤਾਂ ਉਸ ਨੂੰ ਉਹ ਕੁਝ ਨਾ ਕਰ ਸਕਿਆ। ਸੱਬੋ ਨੇ ਪ੍ਰੀਤੀ ਨੂੰ ਜਾਣ ਲਈ ਕਿਹਾ। ਪ੍ਰੀਤੀ ਉੱਥੋਂ ਭੱਜਣ ਲੱਗੀ, ਪਰ ਉਸ ਦਾ ਪੈਰ ਇੱਕ ਜੰਗਲੇ ਵਿੱਚ ਫਸ ਗਿਆ। ਤੇਜ਼ ਹਵਾ, ਲਾਈਟਾਂ ਜਗਣ ਬੁਝਣ ਲੱਗੀਆਂ। ਦੀਵਾਰਾਂ ਉੱਪਰ ਸੱਪ, ਕੀੜੇ ਅਤੇ ਹਵਾ ਵਿੱਚ ਚਮਗਾਦੜ ਉੱਡਣ ਲੱਗੇ। ਕੰਵਲ ਗੁੱਸੇ ਨਾਲ ਲਾਲ ਸੀ। ਪ੍ਰੀਤੀ ਦਾ ਪੈਰ ਫਸਿਆ ਸੀ। ਕੰਵਲ ਉਸ ਦੇ ਉੱਪਰ ਸੱਪ ਸੁੱਟਣ ਲੱਗ ਗਿਆ। ਪ੍ਰੀਤੀ ਡਰ ਨਾਲ ਉੱਚੀ-ਉੱਚੀ ਆਵਾਜ਼ ਕਰਨ ਲੱਗੀ। ਉਸ ਨੂੰ ਦੇਖ ਕੇ ਸੱਬੋ ਵੀ ਜ਼ੋਰ-ਜ਼ੋਰ ਦੀ ਆਵਾਜ਼ ਕਰਨ ਲੱਗੀ। ਸੱਬੋ ਨੇ ਹੱਥ ਜੋੜ ਰੱਖੇ ਸੀ ਕੰਵਲ ਅੱਗੇ ਕਿ ਪ੍ਰੀਤੀ ਨੂੰ ਜਾਣ ਦੇ, ਤੂੰ ਜੋ ਕਰਨਾ ਮੇਰੇ ਨਾਲ ਕਰ ਲੈ। ਸੱਬੋ ਭੱਜ ਕੇ ਪ੍ਰੀਤੀ ਕੋਲ ਗਈ ਅਤੇ ਉਸ ਦੀ ਲੱਤ ਕੱਢਣ ਲੱਗੀ ਸੀ। ਸੱਬੋ ਉੱਥੋਂ ਗਾਇਬ ਹੋ ਗਈ। ਪ੍ਰੀਤੀ ਹੁਣ ਜ਼ਿਆਦਾ ਡਰਨ ਲੱਗੀ। ਕੰਵਲ ਨੇ ਮੰਤਰ ਮਾਰ ਕੇ ਪ੍ਰੀਤੀ ਨੂੰ ਸ਼ਾਂਤ ਕਰ ਦਿੱਤਾ। ਕੰਵਲ ਉਸ ਦੇ ਕੋਲ ਨਾ ਤਾਂ ਜਾ ਸਕਦਾ ਸੀ, ਨਾ ਉਸ ਨੂੰ ਛੂਹ ਸਕਦਾ ਸੀ। ਇਸ ਲਈ ਉਸ ਨੇ ਫੈਸਲਾ ਕੀਤਾ, ਜਦੋਂ ਤੱਕ ਇਹ ਅਠਾਰਾਂ ਸਾਲਾਂ ਦੀ ਨਹੀਂ ਹੁੰਦੀ, ਇਹ ਮੇਰੀ ਕੈਦ ਵਿੱਚ ਰਹੇਗੀ। ਪ੍ਰੀਤੀ ਬੇਹੋਸ਼ ਹੋ ਗਈ ਸੀ। ਸੱਬੋ, ਕਸਕ, ਆਹ ਕੀ ਕੀਤਾ? ਮੈਨੂੰ ਕਿਉਂ ਜਗਾ ਦਿੱਤਾ? ਕਸਕ, ਮੈਨੂੰ ਲੱਗਿਆ ਤੂੰ ਖਤਰੇ ਵਿੱਚ ਹੈ, ਇਸ ਕਰਕੇ ਉਠਾ ਦਿੱਤਾ। ਤੇਰੀ ਆਵਾਜ਼ ਸੁਣ ਰਹੀ ਸੀ, ਰੋ ਰਹੀ ਸੀ ਤੂੰ। ਸੱਬੋ, ਪ੍ਰੀਤੀ ਮੇਰੇ ਸੁਪਨੇ ਵਿੱਚ ਸੀ, ਪਹਿਲਾਂ ਉਸ ਨੂੰ ਉਠਾਉਣਾ ਸੀ, ਹੁਣ ਉਹ ਸੁਪਨੇ ਦੇ ਵਿੱਚ ਕੈਦ ਹੋ ਗਈ।
ਇਸ ਨੂੰ ਉਠਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਤੱਕ ਮੈਂ ਦੁਬਾਰਾ ਸੁਪਨੇ ਵਿੱਚ ਨਹੀਂ ਜਾਂਦੀ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਹੁਣ ਤਾਂ ਸੂਰਜ ਵੀ ਚੜ੍ਹ ਗਿਆ, ਨੀਂਦ ਆਉਣੀ ਹੀ ਨਹੀਂ। ਕਸਕ, ਫਿਰ ਹੁਣ ਕੀ ਕਰੀਏ? ਸੱਬੋ, ਤੁਸੀਂ ਇਸ ਦਾ ਧਿਆਨ ਰੱਖਣਾ, ਜਦੋਂ ਥੋੜ੍ਹਾ ਹਿੱਲੇ ਚੱਲੇ ਤਾਂ ਉਠਾ ਦੇਣਾ। ਵੈਸੇ ਤਾਂ ਇਹ ਏਦਾਂ ਬੇਹੋਸ਼ ਹੀ ਰਹੇਗੀ। ਮੈਂ ਇੱਕ ਮੁੰਡੇ ਨੂੰ ਸਭ ਸਮਝਾ ਕੇ ਆਉਂਦੀ ਹਾਂ। ਕੱਲ੍ਹ ਅਮਾਵਸ ਦੀ ਰਾਤ ਹੈ, ਉਸ ਦੀਆਂ ਸ਼ਕਤੀਆਂ ਵੀ ਘਟ ਜਾਂਦੀਆਂ ਹਨ। ਸਾਡੇ ਕੋਲ ਇੱਕ ਦਿਨ ਦਾ ਸਮਾਂ ਹੈ। ਕਸਕ, ਠੀਕ ਹੈ। ਸੱਬੋ ਤਿਆਰ ਹੋ ਕੇ ਉਸ ਜਗ੍ਹਾ ਚਲੀ ਜਾਂਦੀ ਹੈ ਜਿੱਥੇ ਹਰਸ਼ ਨੂੰ ਬੁਲਾਇਆ ਸੀ। ਹਰਸ਼ ਪਹਿਲਾਂ ਤੋਂ ਹੀ ਉੱਥੇ ਖੜ੍ਹਾ ਹੁੰਦਾ ਹੈ ਗੱਡੀ ਵਿੱਚ। ਸੱਬੋ ਨੂੰ ਆਉਂਦੇ ਦੇਖ ਉਹ ਨੀਵੀਂ ਪਾ ਲੈਂਦਾ ਹੈ। ਸੱਬੋ, ਕੀ ਹੋਇਆ? ਹਰਸ਼, ਮੈਨੂੰ ਮਾਫ਼ ਕਰ ਦਿਓ ਪਲੀਜ਼। ਸੱਬੋ, ਪੁਰਾਣੀਆਂ ਗੱਲਾਂ ਛੱਡੋ। ਹਰਸ਼, ਜੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਪਛਤਾਵਾ ਹੋਇਆ। ਦੱਸੋ ਮੈਂ ਤੁਹਾਡੇ ਲਈ ਕੀ ਕਰ ਸਕਦਾ? ਸੱਬੋ, ਅੱਛਾ ਸੁਣੋ, ਮੇਰਾ ਵਿਆਹ ਹੋ ਗਿਆ। ਹਰਸ਼, ਵਧਾਈ ਹੋਵੇ ਜੀ। ਸੱਬੋ, ਸ਼ੁਕਰੀਆ ਜੀ, ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਹਰਸ਼, ਹੁਕਮ ਕਰੋ, ਕੁਝ ਵੀ ਕਰ ਸਕਦਾ। ਸੱਬੋ, ਠੀਕ ਹੈ, ਤਾਂ ਮੇਰੇ ਨਾਲ ਮੇਰੇ ਸਹੁਰੇ ਘਰ ਚੱਲੋ, ਤੁਹਾਨੂੰ ਸਾਰੀ ਗੱਲ ਜਾਂਦੀ ਵਾਰ ਦੱਸ ਦੇਣੀ ਹੈ। ਹਰਸ਼, ਪਰ ਤੁਹਾਡੇ ਸਹੁਰੇ ਘਰ? ਸੱਬੋ, ਫਿਕਰ ਨਾ ਕਰ, ਕੋਈ ਕੁਝ ਨਹੀਂ ਕਹਿੰਦਾ। ਹਰਸ਼, ਠੀਕ ਹੈ, ਪਰ ਗੱਲ ਕੀ ਹੋਈ ਹੈ? ਸੱਬੋ, ਚਲੋ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ। ਜਾਂਦੀ ਵਾਰ ਇੱਕ ਡੇਰਾ ਆਉਂਦਾ, ਉੱਥੇ ਰੁਕ ਕੇ ਜਾਣਾ ਦਸ ਮਿੰਟ। ਉਹ ਦੋਵੇਂ ਚੱਲ ਪੈਂਦੇ ਆ। ਸੱਬੋ ਸਾਰੀ ਗੱਲ ਹਰਸ਼ ਨੂੰ ਦੱਸਦੀ ਆ। ਹਰਸ਼ ਉਸ ਦੀ ਮਦਦ ਕਰਨ ਲਈ ਤਿਆਰ ਹੋ ਜਾਂਦਾ ਹੈ। ਉਹ ਘਰ ਪਹੁੰਚ ਜਾਂਦੇ ਆ। ਘਰ ਦੀਆਂ ਸਾਰੀਆਂ ਔਰਤਾਂ ਸੱਬੋ ਦੇ ਕਮਰੇ ਵਿੱਚ ਹੀ ਹੁੰਦੀਆਂ। ਪ੍ਰੀਤੀ ਨੂੰ ਹੋਸ਼ ਨਹੀਂ ਆਇਆ ਸੀ। ਸੱਬੋ, ਆਹ ਬਹੁਤ ਵੱਡੇ ਮਹਾਤਮਾ ਹਰਸ਼ ਹੈ, ਇਸ ਨੇ ਬਹੁਤ ਵੱਡੇ ਵੱਡੇ ਭੂਤ ਕਾਬੂ ਵਿੱਚ ਕੀਤੇ ਆ। ਹਰਸ਼ ਸੱਬੋ ਦੀ ਸ਼ਕਲ ਵੱਲ ਦੇਖਣ ਲੱਗਦਾ ਹੈ। ਉਹ ਸਭ ਨੂੰ ਇੰਜ ਭਾਸ਼ਣ ਦੇ ਰਹੀ ਸੀ ਜਿਵੇਂ ਵੋਟਾਂ ਵਿੱਚ ਖੜ੍ਹੀ ਹੋਵੇ। ਅੱਜ ਰਾਤ ਨੂੰ ਅਸੀਂ ਸਾਰੇ ਰਲ ਕੇ ਉਸ ਦਾ ਸਾਹਮਣਾ ਕਰਨਾ ਹੈ। ਤੁਸੀਂ ਇਸ ਨੂੰ ਧਿਆਨ ਨਾਲ ਦੇਖ ਲਓ। ਰਾਤ ਨੂੰ ਸਭ ਆਪਣੇ ਆਪਣੇ ਕਮਰੇ ਵਿੱਚ ਸੌਣ ਤੋਂ ਪਹਿਲਾਂ ਇੱਕ ਦੂਜੇ ਨੂੰ ਯਾਦ ਕਰਨਗੇ ਅਤੇ ਖਾਸ ਕਰਕੇ ਇਸ ਮਹਾਤਮਾ ਅਤੇ ਮੈਨੂੰ। ਫਿਰ ਅਸੀਂ ਸਾਰੇ ਇੱਕੋ ਸੁਪਨੇ ਵਿੱਚ ਚਲੇ ਜਾਣਾ ਤੇ ਭੂਤ ਦਾ ਸਾਹਮਣਾ ਕਰਨਾ। ਬਜ਼ੁਰਗ ਔਰਤ, ਜੇਕਰ ਭੂਤ ਨੇ ਸਭ ਨੂੰ ਮਾਰ ਦਿੱਤਾ ਫੇਰ? ਸੱਬੋ, ਆਹ ਨਿੰਬੂ ਤੇ ਮਿਰਚਾਂ ਹਨ, ਸਭ ਆਪਣੇ ਆਪਣੇ ਗਲ ਵਿੱਚ ਬੰਨ੍ਹ ਲਓ, ਭੂਤ ਤੁਹਾਡੇ ਨੇੜੇ ਨਹੀਂ ਆਉਂਦਾ। ਬਜ਼ੁਰਗ ਔਰਤ, ਅਸੀਂ ਸਭ ਉਸ ਦਾ ਸ਼ਿਕਾਰ ਬਣ ਚੁੱਕੀਆਂ ਹਾਂ, ਸਾਨੂੰ ਡਰ ਲੱਗਦਾ ਉਸਦੇ ਤੋਂ। ਸੱਬੋ, ਸਾਰੀ ਜ਼ਿੰਦਗੀ ਡਰ ਕੇ ਰਹਿਣਾ? ਇੱਕ ਵਾਰ ਤੁਸੀਂ ਮੇਰਾ ਸਾਥ ਦਿਓ, ਉਹ ਭੂਤ ਕਦੇ ਵੀ ਨਹੀਂ ਆਏਗਾ। ਕਸਕ, ਪਰ ਉਸ ਦੇ ਕੋਲ ਸ਼ਕਤੀਆਂ ਹਨ ਤੇ ਅਸੀਂ ਐਵੇਂ ਕਿਵੇਂ? ਸੱਬੋ, ਏਕਤਾ ਦੀ ਸ਼ਕਤੀ ਹੈ ਸਾਡੇ ਕੋਲ, ਉਹ ਸਿਰਫ ਡਰਾ ਸਕਦਾ, ਕਿਸੇ ਨੂੰ ਮਾਰ ਨਹੀਂ ਸਕਦਾ। ਆਹ ਦੇਖੋ, ਮੈਨੂੰ ਰੱਬ ਵੱਲੋਂ ਵਰਦਾਨ ਪ੍ਰਾਪਤ ਹੈ। ਹੱਥ ਉੱਤੇ ਅਲੱਗ ਜਿਹਾ ਬਣਿਆ ਨਿਸ਼ਾਨ ਦਿਖਾਉਂਦੇ ਹੋਏ ਸੱਬੋ ਨੇ ਕਿਹਾ, ਹਰਸ਼, ਤੁਸੀਂ ਸਭ ਹਾਰ ਚੁੱਕੇ ਹੋ ਉਹਦੇ ਅੱਗੇ। ਮਰ ਤਾਂ ਰਹੇ ਸੀ, ਹੋਰ ਇੱਕ ਵਾਰ ਸਾਹਮਣਾ ਕਰਕੇ ਦੇਖੋ, ਸ਼ਾਇਦ ਤੁਹਾਡੇ ਆਉਣ ਵਾਲੇ ਬੱਚਿਆਂ ਲਈ ਫਾਇਦਾ ਹੋ ਜਾਵੇ। ਸੱਬੋ, ਉਹੀ ਮੈਂ ਕਹਿ ਰਹੀ ਹਾਂ, ਉੱਠੋ ਤੇ ਸਾਹਮਣਾ ਕਰੋ। ਕਸਕ, ਮੈਂ ਤੁਹਾਡੇ ਨਾਲ ਹਾਂ। ਕਸਕ ਦੀ ਆਵਾਜ਼ ਸੁਣ ਕੇ ਪਿੱਛੋਂ ਆਵਾਜ਼ ਆਉਣ ਲੱਗੀਆਂ, ਅਸੀਂ ਵੀ ਨਾਲ ਹਾਂ, ਅਸੀਂ ਵੀ ਨਾਲ ਹਾਂ। ਸੱਬੋ ਨੇ ਸਭ ਵਿੱਚ ਇੰਨਾ ਜੋਸ਼ ਭਰ ਦਿੱਤਾ ਕਿ ਸਭ ਉਡੀਕਣ ਲੱਗੇ ਕਿ ਕਦੋਂ ਰਾਤ ਹੋਣੀ ਆ। ਹਰਸ਼ ਘਰ ਜਾਣ ਲੱਗਿਆ ਤਾਂ ਸੱਬੋ ਨੇ ਉੱਥੇ ਰੁਕਣ ਲਈ ਕਿਹਾ। ਹਰਸ਼ ਨੇ ਮਾਫੀ ਮੰਗੀ ਤੇ ਘਰ ਜਾਣ ਲਈ ਆਗਿਆ ਲਈ। ਉਸ ਦੀਆਂ ਅੱਖਾਂ ਵਿੱਚ ਡਰ ਸੀ, ਸੱਬੋ ਦੀਆਂ ਅੱਖਾਂ ਵਿੱਚ ਸਿਰਫ ਪਿਆਰ ਤੇ ਹਮਦਰਦੀ। ਹਰਸ਼ ਇਹ ਕਹਿ ਕੇ ਚਲਾ ਗਿਆ, ਠੀਕ ਆ, ਮਿਲਦੇ ਆਂ ਸੁਪਨੇ ਦੇ ਵਿੱਚ। ਸੱਬੋ ਨੇ ਵੀ ਹੱਸ ਕੇ ਉਸ ਨੂੰ ਅਲਵਿਦਾ ਕਿਹਾ। ਸਭ ਸਾਰਾ ਕੰਮ ਕਰਕੇ ਜਲਦੀ-ਜਲਦੀ ਸੌਣ ਲਈ ਆਪਣੇ-ਆਪਣੇ ਕਮਰੇ ਵਿੱਚ ਟਿਕ ਗਏ। ਸੱਬੋ ਤੇ ਕਸ਼ਕ ਵੀ ਬਿਸਤਰ ਤੇ ਲੇਟ ਗਈਆਂ। ਸੱਬੋ ਦੀ ਅੱਖ ਲੱਗਦੇ ਹੀ ਉਸਨੇ ਦੇਖਿਆ ਕਿ ਪ੍ਰੀਤੀ ਦਾ ਸਿਰਫ ਮੂੰਹ ਦਿਖ ਰਿਹਾ ਹੈ, ਬਾਕੀ ਸਾਰੇ ਸਰੀਰ ਤੇ ਸੱਪ ਹੀ ਸੱਪ ਸਨ। ਤਾਂ ਦਰਸ਼ਕੋ, ਇਹ ਸੀ ਅਧੂਰੀ ਸੁਹਾਗਰਾਤ ਦਾ ਦੂਸਰਾ ਭਾਗ ਅਤੇ ਇਸ ਦਾ ਤੀਸਰਾ ਭਾਗ ਕੱਲ੍ਹ ਨੂੰ ਲੈ ਕੇ ਪੇਸ਼ ਹੋਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆ ਰਹੀ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਇੱਕ ਵਧੀਆ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲੈਣਾ ਤਾਂ ਕਿ ਇਸ ਕਹਾਣੀ ਦਾ ਅਗਲਾ ਭਾਗ ਤੁਹਾਡੇ ਤੱਕ ਆਪਣੇ ਆਪ ਹੀ ਪਹੁੰਚ ਜਾਵੇ। ਤੁਹਾਡਾ ਸਾਰਿਆਂ ਦਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।